ਰਸ ਰਸ ਗੁਣ ਗਾਵੋ ਠਾਕੁਰ ਕੇ, ਹਿਰਦੈ ਬਸੋ ਗੋਪਾਲ, ਹਿਰਦੈ ਬਸੋ ਗੋਪਾਲ, ਹਿਰਦੈ ਬਸੋ ਗੋਪਾਲ, ਮੋਰ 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 ਹਿਰਦੈ ਬਸੋ ਗੋਪਾਲ। ਰਸ ਰਸ ਗੁਣ ਗਾਵੋ ਠਾਕੁਰ ਕੇ, ਰਸ ਰਸ ਗੁਣ ਗਾਵੋ ਠਾਕੁਰ ਕੇ, ਹਿਰਦੈ ਬਸੋ ਗੋਪਾਲ, ਹਿਰਦੈ ਬਸੋ ਗੋਪਾਲ, ਹਿਰਦੈ ਬਸੋ ਗੋਪਾਲ, ਮੋਰ ਹਿਰਦੈ ਬਸੋ ਗੋਪਾਲ, ਹਿਰਦੈ ਬਸੋ ਗੋਪਾਲ, ਮੋਰ ਹਿਰਦੈ ਬਸੋ ਗੋਪਾਲ, ਹਿਰਦੈ ਬਸੋ ਗੋਪਾਲ, ਮੋਰ ਹਿਰਦੈ ਬਸੋ ਗੋਪਾਲ। ਨੇਤਰ ਪੁਨੀਤ ਪਏ ਦਰਸ ਪੇਖੇ, ਨੇਤਰ ਪੁਨੀਤ ਪਏ ਦਰਸ ਪੇਖੇ, ਮਾਥੇ ਪਰੋ ਰਵਾਲ, ਮਾਥੇ ਪਰੋ ਰਵਾਲ, ਮਾਥੇ। ਰਸ ਰਸ ਗੁਣ ਗਾਵੋ।
ਠਾਕੁਰ ਕੇ, ਰਸ ਰਸ ਗੁਣ ਗਾਵੋ ਠਾਕੁਰ ਕੇ, ਹਿਰਦੈ ਬਸੋ ਗੋਪਾਲ, ਹਿਰਦੈ ਬਸੋ ਗੋਪਾਲ, ਹਿਰਦੈ ਬਸੋ ਗੋਪਾਲ, ਹਿਰਦੈ ਬਸੋ, ਹਿਰਦੈ ਬਸੋ ਗੋਪਾਲ, ਮੋਰੇ ਹਿਰਦੈ ਬਸੋ ਗੋਪਾਲ, ਹਿਰਦੈ ਬਸੋ ਗੋਪਾਲ, ਮੋਰੇ ਹਿਰਦੈ ਬਸੋ ਗੋਪਾਲ, ਮੋਰੇ ਹਿਰਦੈ ਬਸੋ ਗੋਪਾਲ। ਤੁਮ ਤੋ ਰਾਖਨਹਾਰ ਦਇਆਲ, ਰਾਖਨਹਾਰ ਦਇਆਲ, ਰਾਖਨਹਾਰ ਦਇਆਲ। ਤੁਮ ਤੋ ਰਾਖਨਹਾਰ ਦਇਆਲ, ਰਾਖਨਹਾਰ ਦਇਆਲ, ਰਾਖਨਹਾਰ ਦਇਆਲ। ਸੁੰਦਰ ਸੁਗਰ ਬੇਅੰਤ ਪਿਤਾ ਪ੍ਰਭ, ਸੁੰਦਰ ਸੁਗਰ ਬੇਅੰਤ ਪਿਤਾ ਪ੍ਰਭ, ਹੋਵੋ ਪ੍ਰਭੂ ਦਇਆਲੇ, ਹਿਰਦੈ ਬਸੋ ਗੋਪਾਲ, ਮੋਰੇ ਹਿਰਦੈ ਬਸੋ ਗੋਪਾਲ, ਹਿਰਦੈ ਬਸੋ ਗੋਪਾਲ, ਹਿਰਦੈ ਬਸੋ ਗੋਪਾਲ, ਹਿਰਦੈ ਬਸੋ ਗੋਪਾਲ, ਹਿਰਦੈ ਬਸੋ, ਹਿਰਦੈ ਬਸੋ ਗੋਪਾਲ, ਮੋਰੇ ਹਿਰਦੈ ਬਸੋ ਗੋਪਾਲ, ਮੋਰੇ ਹਿਰਦੈ ਬਸੋ ਗੋਪਾਲ, ਮਹਾ ਆਨੰਦ ਮੰਗਲ, ਮਹਾ ਆਨੰਦ ਮੰਗਲ ਰੂਪ ਤੁਮਰੇ, ਬਚਨ ਅਨੂਪ ਰਸਾਲ। ਹਿਰਦੇ ਕਰਨ ਸ਼ਬਦ ਸਤਿਗੁਰ ਕੋ, ਹਿਰਦੇ ਸ਼ਬਦ ਸਤਿਗੁਰ ਕੋ, ਨਾਨਕ ਬਾਂਧਿਓ ਪਾਲੇ, ਨਾਨਕ ਬਾਂਧਿਓ ਪਾਲੇ। ਹਿਰਦੇ ਬਸੋ ਗੋਪਾਲ, ਮੋਰੇ ਹਿਰਦੈ ਬਸੋ ਗੋਪਾਲ, ਹਿਰਦੈ ਬਸੋ ਗੋਪਾਲ, ਮੋਰੇ ਹਿਰਦੈ ਬਸੋ ਗੋਪਾਲ, ਮੋਰੇ ਹਿਰਦੈ ਬਸੋ ਗੋਪਾਲ, ਮੋਰੇ ਹਿਰਦੈ ਬਸੋ ਗੋਪਾਲ। ਆਓ ਸਾਧ ਸੰਗਤ ਜੀਓ, ਇੱਕ ਸ਼ਬਦ ਦੀ ਹਾਜ਼ਰੀ ਭਰ ਕੇ ਉਸ ਤੋਂ ਬਾਅਦ ਸਮਾਪਤੀ ਕਰਾਂਗੇ। ਕੋਟਾਨ ਕੋਟ ਸ਼ੁਕਰਾਨਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਆਪਣੀ ਬਾਣੀ ਦੇ ਨਾਲ ਜੋੜ ਕੇ ਇਹ ਦਿੱਤੇ ਹੋਏ ਕੀਮਤੀ ਸਵਾਸਾਂ ਨੂੰ ਸਫਲਾ ਬਣਾਇਆ। ਆਪ ਸੰਗਤਾਂ ਦਾ ਧੰਨਵਾਦ ਜੋ ਆਪ ਗੁਰੂ ਸਾਹਿਬ ਦੀ ਬਾਣੀ ਸਰਵਣ ਕਰ ਰਹੇ ਹੋ, ਆਪਣੇ ਮਨੁੱਖਾ ਜੀਵਨ ਨੂੰ ਸਫਲਾ ਬਣਾ ਰਹੇ ਹੋ। ਸੋ ਰਹਿਮਤਾਂ ਬਖਸ਼ਿਸ਼ਾਂ ਕਰਨ ਇਸ ਪਰਿਵਾਰ ਤੇ, ਜਿਸ ਭਾਵਨਾ ਲੈ ਕੇ ਇਸ ਪਰਿਵਾਰ ਨੇ ਗੁਰੂ ਸਾਹਿਬ ਦੀ ਬਾਣੀ ਦਾ ਓਟ ਆਸਰਾ ਲੈ ਕੇ ਇਹ ਕਾਰਜ ਕਰਾਏ ਹਨ। ਸੱਚੇ ਪਾਤਸ਼ਾਹ ਇਸ ਪਰਿਵਾਰ ਦੀਆਂ ਸ਼ੁਭ ਮਨੋਕਾਮਨਾ ਭਾਵਨਾ ਗੁਰਮਤਿ ਮਰਿਆਦਾ ਅਨੁਸਾਰ ਸਿਮ ਸੰਪੂਰਨ ਕਰਨ, ਬੱਚਿਆਂ ਨੂੰ ਗੁਰਮਤਿ ਦੀ ਦਾਤ, ਕੀਰਤਨ ਦੀ ਦਾਤ, ਨਾਮ ਬਾਣੀ ਦੀ ਦਾਤ ਬਖਸ਼ਿਸ਼ਾਂ ਕਰਨ, ਪਰਿਵਾਰ ਨੂੰ ਗੁਰਸਿੱਖੀ ਜੀਵਨ ਨਾਮਦਾਨ ਬਖਸ਼ਿਸ਼ਾਂ ਕਰਨ।
ਸੱਚੇ ਪਾਤਸ਼ਾਹ ਰਹਿਮਤਾਂ ਬਖਸ਼ਿਸ਼ਾਂ ਕਰਨ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਬਿਲਕੁਲ ਭੇਟਾ ਦਰ ਪ੍ਰਵਾਨ ਕਰਨ। ਕੀਰਤਨ ਦਾ ਸਤਿਕਾਰ ਕਰਦੇ ਹੋਏ ਸੰਗਤਾਂ ਪਾਸੋਂ, ਪਰਿਵਾਰ ਪਾਸੋਂ ਬੇਅੰਤ ਮਾਇਆ ਹਾਜ਼ਰ ਕੀਤੀ ਹੈ। ਜਿਨ੍ਹਾਂ ਜਿਨ੍ਹਾਂ ਖਜ਼ਾਨੇ 'ਚ ਇਹ ਮਾਇਆ ਵਰਤੀ ਗਈ, ਸੇ ਖਜ਼ਾਨੇ 'ਚ ਸੱਚੇ ਪਾਤਸ਼ਾਹ ਬਰਕਤਾਂ ਪਾਉਣ, ਕਿਰਤ ਕਮਾਈ 'ਚ ਵਾਧੇ ਪਾਉਣ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਿਸ਼ਾਂ ਕਰਨ। ਆਓ ਬੇਨਤੀ ਕਰੀਏ, ਜਿਵੇਂ ਪੰਜਵੇਂ ਪਾਤਸ਼ਾਹ ਉਸ ਅਕਾਲ ਪੁਰਖ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕਰੇ, ਸਤਿਗੁਰੂ ਪਾਸ ਬੇਨੰਤੀਆਂ ਮਿਲੇ ਨਾਮ ਆਧਾਰ। ਸਾਰੀ ਹੀ ਗੱਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾਮ ਦੀ ਕੀਤੀ ਗਈ ਹੈ, ਜਿੱਥੇ ਪਹਿਲੇ ਪਾਤਸ਼ਾਹ, ਦੂਜੇ ਪਾਤਸ਼ਾਹ, ਤੀਜੇ ਪਾਤਸ਼ਾਹ, ਦਸਾਂ ਹੀ ਪਾਤਸ਼ਾਹ ਹੀ ਨਾਮ ਦੀ ਗੱਲ ਕਰ ਰਹੇ ਹਨ ਕਿ ਸਾਨੂੰ ਕਲਯੁਗ ਜੀਵਾਂ ਨੂੰ ਸਮਝਾਉਣਾ ਕਿ ਹਾਜੇ ਵੀ ਤੁਹਾਡੇ ਕੋਲ ਵਕਤ ਹੈ ਤੇ ਹਾਜੇ ਵੀ ਸਮਾਂ ਹੈ ਤੁਹਾਡੇ ਕੋਲ। ਰਹਿੰਦੇ ਸਮੇਂ ਵਿੱਚ, ਰਹਿੰਦੇ ਸਵਾਸਾਂ ਵਿੱਚ ਪਰਮਾਤਮਾ ਦੀ ਬੰਦਗੀ ਕਰਨੀ ਆਰੰਭ ਕਰਦੇ, ਜੋ ਕਿ ਲੋਕ ਪਰਲੋਕ ਸੋਹਲੇ ਹੋ ਜਾਣ। ਸੋ ਸਾਧ ਸੰਗਤ ਜੀ, ਅਸੀਂ ਪਰਮਾਤਮਾ ਦੇ ਚਰਨਾਂ ਵਿੱਚ ਇਹੀ ਬੇਨਤੀ ਕਰੀਏ, ਜਿਵੇਂ ਪੰਜਵੇਂ ਪਾਤਸ਼ਾਹ ਇਸ ਬਚਨਾਂ ਦੇ ਨਾਲ, ਸ਼ਬਦ ਦੇ ਨਾਲ ਇਹ ਬੇਨਤੀ ਕਰ ਰਹੇ ਹਨ, ਸਤਿਗੁਰ ਪਾਸ ਬੇਨੰਤੀਆਂ ਮਿਲੇ ਨਾਮ ਆਧਾਰਾ। ਅਖੀਰਲੀਆਂ ਪੰਕਤੀਆਂ ਵਿੱਚ ਉਹ ਕੀ ਕਰ ਰਹੇ, ਕੀ ਬਚਨ ਕਰ ਰਹੇ ਹਨ? ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਗਾ ਅਪਾਰਾ, ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਤੇਰੀਆਂ ਚਰਨਾਂ ਕੋ ਨਮ ਬਲਹਾਰਾ। ਸਤਿਗੁਰ ਪਾਸ ਬੇਨੰਤੀਆਂ ਮਿਲੇ ਨਾਮ ਆਧਾਰਾ, ਤੁਠਾ ਸੱਚਾ ਪਾਤਸ਼ਾਹ ਤਪ ਗਿਆ ਸੰਸਾਰਾ, ਤਪ ਗਿਆ ਸੰਸਾਰਾ, ਤਪ ਗਿਆ ਸੰਸਾਰਾ। ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ। ਅਗਤਾ ਕੀਟੇ ਤੂੰ, ਸੰਤਾਂ ਕੀ ਓਟ ਤੂੰ, ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ। ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਹਾਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ। ਸੱਚ ਤੇਰੀ ਸਾਮਗਰੀ, ਸੱਚ ਤੇਰਾ ਦਰਬਾਰਾ, ਸੱਚ ਤੇਰੀ ਸਾਮਗਰੀ, ਸੱਚ ਤੇਰਾ ਦਰਬਾਰਾ, ਸੱਚ ਤੇਰੇ ਖਜ਼ੀਨਿਆ, ਸੱਚ ਤੇਰਾ ਪਾਸਾਰਾ, ਸੱਚ ਤੇਰਾ ਪਾਸਾਰਾ, ਸੱਚ ਤੇਰਾ ਪਾਸਾਰਾ, ਸੱਚ ਤੇਰਾ ਪਾਸਾਰਾ, ਸੱਚ ਤੇਰਾ ਪਾਸਾਰਾ। ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਹਾਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ। ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ। ਹੋ ਕੁਰਬਾਨੀ ਤੇਰੀਆਂ ਸੇਵਕਾਂ, ਜਿਨ ਹਰਿ ਨਾਮ ਪਿਆਰਾ, ਜਿਨ ਹਰਿ ਨਾਮ ਪਿਆਰਾ, ਜਿਨ ਹਰਿ ਨਾਮ ਪਿਆਰਾ।
ਜਿਨ ਹਰਿ ਨਾਮ ਪਿਆਰਾ, ਜਿਨ ਹਰਿ ਨਾਮ ਪਿਆਰਾ, ਮੇਰੇ ਨਾਲ ਹੈ, ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਪਿਆਰਾ ਮੇਰੇ ਨਾਲ ਹੈ, ਪਿਆਰਾ ਮੇਰੇ ਨਾਲ ਹੈ, ਪਿਆਰਾ ਮੇਰੇ ਨਾਲ ਹੈ, ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ, ਜਿੱਥੇ ਕਿੱਥੇ ਮੈਨੂੰ ਲੈ ਚੜਾਈ, ਜਿੱਥੇ ਕਿੱਥੇ ਮੈਨੂੰ ਲੈ ਚੜਾਈ, ਜਿੱਥੇ ਕਿੱਥੇ ਮੈਨੂੰ ਲੈ ਚੜਾਈ, ਜਿੱਥੇ ਕਿੱਥੇ ਮੈਨੂੰ ਲੈ ਚੜਾਈ। ਸਭ ਇੱਛਾ ਪੂਰੀਆਂ, ਜਾ ਪਾਇਆ ਅਗੰਮ ਅਪਾਰਾ। ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ, ਤੇਰਿਆਂ ਚਰਨਾਂ ਕੋ ਬਲਿਹਾਰਾ, ਤੇਰਿਆਂ ਚਰਨਾਂ ਕੋ ਬਲਿਹਾਰਾ। ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਹਾਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ। ਸੋ ਸਾਧ ਸੰਗਤ ਜੀਓ, ਇੱਥੇ ਹੀ ਕੀਰਤਨ ਦੀ ਸਮਾਪਤੀ ਹੈ। ਸੋ ਇੱਕ ਜ਼ਰੂਰੀ ਬੇਨਤੀ ਆਪ ਸੰਗਤਾਂ ਨੂੰ ਚਰਨਾਂ ਵਿੱਚ ਕਿਉਂਕਿ ਆਪ ਸਾਰੇ ਹੀ ਇਸ ਜਾਣਦੇ ਹੋ ਜੋ ਕੱਲ੍ਹ ਤੋਂ ਜਿਹੜਾ ਸਮਾਂ, ਜਿਹੜੇ ਦਿਨ ਚੱਲ ਰਹੇ ਹਨ, ਉਹ ਸ਼ਹੀਦੀ ਦਿਹਾੜੇ ਦੇ ਦਿਨ ਚੱਲਦੇ ਹਨ। ਤੋ ਸਾਧ ਸੰਗਤ ਜੋ ਕਿਰਪਾ ਕਰਕੇ ਜਦੋਂ ਵੀ ਆਪ ਜੀ ਨੂੰ ਸਮਾਂ ਮਿਲੇ, ਆਪਣੇ ਬੱਚਿਆਂ ਨੂੰ ਆਪਣੇ ਕੋਲ ਬਿਠਾ ਕੇ ਪੰਦਰਾਂ ਮਿੰਟ, ਵੀਹ ਮਿੰਟ, ਅੱਧਾ ਘੰਟਾ, ਇੱਕ ਘੰਟਾ, ਦੋ ਘੰਟੇ, ਜਿੰਨਾ ਵੀ ਸਮਾਂ ਮਿਲੇ, ਪੰਜ ਦਸ, ਜੋ ਵੀ ਆਪ ਜੀ ਨੂੰ ਸਮਾਂ ਮਿਲੇ, ਆਪਣਾ ਸਮਾਂ ਕੱਢ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਕੌਰ ਜੀ ਅਤੇ ਹੋਰ ਸਿੰਘ ਸਿੰਘਣੀਆਂ, ਜਿਨ੍ਹਾਂ ਨੇ ਇਸ ਕੌਮ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਪੂਰਾ ਹੀ ਸਰਬੰਸ ਵਾਰ ਦਿੱਤਾ, ਉਹਨਾਂ ਦੀ ਯਾਦ ਨਾਲ ਜ਼ਰੂਰ ਜੁੜਿਆ ਕਰੋ, ਕਿਉਂਕਿ ਇਹ ਸੱਤ ਦਿਨ ਹੀ ਸਾਡੇ ਕੋਲ ਹਨ ਜੋ ਉਹਨਾਂ ਦੀ ਯਾਦ ਨਾਲ ਜੁੜਾਂਗੇ, ਕਿਉਂਕਿ ਇਹਨਾਂ ਦੇ ਦਿਨਾਂ ਦੇ ਵਿੱਚ ਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅੱਜ ਦੇ ਦਿਨ ਜੋ ਕਿ ਸਰਸਾ ਨਦੀ ਤੇ ਅੰਮ੍ਰਿਤ ਵੇਲੇ ਪਹੁੰਚੇ ਸਨ ਤੇ ਇੱਥੇ ਹੀ ਅੱਜ ਦੇ ਦਿਨ ਪਰਿਵਾਰ ਦਾ ਵਿਛੋੜਾ ਹੋਇਆ ਸੀ। ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਵੰਡਿਆ ਗਿਆ। ਮਾਤਾ ਸਾਹਿਬ ਕੌਰ ਭਾਈ ਮਨੀ ਸਿੰਘ ਜੀ ਦੇ ਨਾਲ ਤੇ ਕੁਝ ਸਿੰਘਾਂ ਦੇ ਨਾਲ ਉਹ ਦਿੱਲੀ ਚਲੇ ਗਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਗੜੀ ਦੇ ਵਿੱਚ ਆਪਣੇ ਵੱਡੇ ਸਾਹਿਬਜ਼ਾਦੇ ਨਾਲ ਤੇ ਪੰਜ ਪਿਆਰਿਆਂ ਦੇ ਹੋਰ ਸਿੰਘ ਭਾਈ ਉਦੇ ਸਿੰਘ ਤੇ ਇਹਨਾਂ ਦੇ ਨਾਲ ਚਲੇ ਗਏ ਤੇ ਮਾਤਾ ਗੁਜਰੀ ਕੌਰ ਅਤੇ ਛੋਟੇ ਸਾਹਿਬਜ਼ਾਦੇ ਜੋ ਕਿ ਗੰਗੂ ਦੇ ਨਾਲ ਗੰਗੂ ਦੇ ਪਿੰਡ ਖੇੜੀ ਪਹੁੰਚੇ ਸਨ। ਸਾਧ ਸੰਗਤ ਜੀ, ਉਹਨਾਂ ਦੀ ਯਾਦ ਨਾਲ ਜ਼ਰੂਰ ਹੀ ਜੁੜਿਆ ਕਰੋ, ਆਪਣੇ ਬੱਚਿਆਂ ਨੂੰ ਵੀ ਆਪਣੇ ਕੋਲ ਬਿਠਾਇਆ ਕਰੋ। ਅੱਜ ਗੁਰਦੁਆਰਾ ਗੁਰੂ ਸਿੰਘ ਸਭਾ ਪਾਰਮਾ ਵਿਖੇ ਉਹਨਾਂ ਨੂੰ ਸ਼ਾਹ ਦੀ ਸ਼ਹੀਦੀ ਨੂੰ ਮੁੱਖ ਰੱਖਦੇ ਹੋਇਆਂ ਸ਼ਾਮ ਦੇ ਦੀਵਾਨ ਸਜਾਏ ਜਾਣਗੇ। ਸਮਾਂ ਚਾਰ ਵਜੇ ਤੋਂ ਆਰੰਭ ਦੀਵਾਨਾਂ ਦੀ ਹੋਵੇਗੀ ਤੇ ਅੱਠ ਵਜੇ ਸਮਾਪਤੀ ਹੋ ਜਾਣੀ ਤੇ ਆਪਣੇ ਪਰਿਵਾਰਾਂ ਸਮੇਤ ਜ਼ਰੂਰ ਬੱਚਿਆਂ ਨੂੰ ਲੈ ਕੇ ਪਹੁੰਚਣ ਦੀ ਕਿਰਪਾਲਤਾ ਕਰਿਓ। ਸੋ ਇੱਥੇ ਸਮਾਪਤੀ ਹੈ। ਗੁਰੂ ਦੀ ਵਿਚਾਰ ਕਰਦੇ ਹੋਇਆਂ, ਗੁਰਬਾਣੀ ਕੀਰਤਨ ਕਰਦੇ ਹੋਇਆਂ ਦੱਸ ਰਿਹਾ ਪਾਸੋਂ ਇੱਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਸੋ ਆਪ ਆਪਣਾ ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ, ਕਿਉਂਕਿ ਸੰਗਤ ਗੁਰੂ ਰੂਪ ਹੁੰਦੀ ਆ। ਸੰਗਤ ਤੋਂ ਮਿਲੀਆਂ ਅਸੀਸਾਂ ਇਹ ਕਦੇ ਖਾਲੀ ਨਹੀਂ ਜਾਂਦੀ, ਇਹ ਜੀਵਨ ਨੂੰ ਸਵਾਰ ਦਿੰਦੀ। ਤੇ ਆਪ ਦਾਸ ਬੱਚੇ ਨੂੰ ਅਸੀਸਾਂ ਜ਼ਰੂਰ ਬਖਸ਼ਣੇ ਆ। ਸੱਚੇ ਪਾਤਸ਼ਾਹ ਜਿਸ ਤਰ੍ਹਾਂ ਨੇ ਉਸ ਅਕਾਲ ਪੁਰਖ ਨੇ ਆਪਣੀ ਬਾਣੀ ਦੇ ਨਾਲ ਆਪ ਹੀ ਜੋੜਿਆ ਹੈ, ਕੋਈ ਜੁੜਨ ਵਾਲਾ ਨਹੀਂ ਹੁੰਦਾ, ਪਰ ਉਦਮ ਤੇ ਅਰਦਾਸ ਗੁਰੂ ਸਾਹਿਬ ਦੇ ਚਰਨਾਂ 'ਚ ਅਸੀਂ ਜ਼ਰੂਰ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਰਹਿੰਦੇ ਸਵਾਸਾਂ ਤੱਕ ਆਪਣੀ ਬਾਣੀ ਨਾਲ, ਸੇਵਾ ਨਾਲ ਹਮੇਸ਼ਾ ਹੀ ਜੋੜ ਕੇ ਰੱਖਣ। ਤੇ ਆਪ ਸੰਗਤਾਂ ਜ਼ਰੂਰ ਦਾਸ ਬੱਚੇ ਨੂੰ ਅਸੀਸਾਂ ਬਖਸ਼ੇ। ਦੇਹੋ ਸੱਜਣ ਅਸੀਸਣੀਆਂ ਜੋ ਹੋਵੇ ਸਾਹਿਬ ਸੇ ਮੇਲ। ਸੱਚੇ ਪਾਤਸ਼ਾਹ ਰਹਿੰਦੇ ਸਵਾਸਾਂ ਤੱਕ ਆਪਣੀ ਬੰਦਗੀ ਆਪ ਕਰਾਇਓ, ਆਪਣਾ ਨਾਮ ਆਪ ਜਪਾਇਓ, ਆਪ ਕੀਰਤਨ ਦੀ ਸੇਵਾ। ਕਿਉਂ ਕੀਰਤਨ ਦੀ ਜਿਹੜੀ ਸੇਵਾ ਇਹ ਹਰ ਇੱਕ ਇਨਸਾਨ ਨੂੰ ਪ੍ਰਾਪਤ ਨਹੀਂ ਹੁੰਦੀ, ਇਹ ਵਿਰਲਿਆਂ ਨੂੰ ਹੁੰਦੀ ਆ। ਮਹਾਪੁਰਸ਼ ਧੰਨ ਧੰਨ ਬਾਬਾ ਨੰਦ ਸਿੰਘ ਜੀ ਪਾਸੋਂ ਇੱਕ ਸਿੱਖ ਆਇਆ ਜੋ ਕਿ ਬਹੁਤ ਹੀ ਉਹਨਾਂ ਦੇ ਨੇੜੇ ਸਨ, ਤੇ ਬਾਬਾ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਮੈਨੂੰ ਕੀਰਤਨ ਦੀ ਦਾਤ ਬਖਸ਼ਿਸ਼ ਕਰੋ ਬਾਬਾ ਜੀ, ਬਹੁਤ ਮਨ ਕਰਦਾ ਹੈ ਕਿ ਕੀਰਤਨ ਕਰਾਂ। ਕੀਰਤਨ ਦਾ ਭਾਵ ਕਿ ਉਸ ਪਰਮਾਤਮਾ ਦੀ ਕਿਰਤ, ਜਿਵੇਂ ਕਿ ਅਸੀਂ ਦੁਨਿਆਵੀ ਕਿਰਤ ਕਰਦੇ ਹਾਂ, ਆਪਣਾ ਪਰਿਵਾਰ ਪਾਲਣ ਵਾਸਤੇ ਆਪਣੇ ਰਿਜ਼ਕ ਦੀ ਕਿਰਤ ਕਰਦੇ ਹਾਂ ਨਾ, ਇਹ ਕੀਰਤਨ ਤੇ ਗੁਰਬਾਣੀ ਇਹ ਪਰਮਾਤਮਾ ਦੀ ਕਿਰਤ ਹੈ। ਸਾਧ ਸੰਗਤ ਜੀ, ਜਿੰਨਾ ਬੈਠ ਕੇ ਅਸੀਂ ਬਾਣੀ ਨੂੰ ਪੜ੍ਹਾਂਗੇ ਉਨਾ ਹੀ ਸਾਨੂੰ ਆਨੰਦ ਆਵੇਗਾ। ਤੇ ਜਿਹੜੇ ਗੁਰੂ ਦੇ ਪਿਆਰੇ ਬਾਣੀ ਪੜ੍ਹਦੇ ਨਾ, ਤੇ ਉਹਨਾਂ ਦੇ ਚਿਹਰੇ, ਉਹਨਾਂ ਦੇ ਮੱਥੇ ਤੇ ਦੇਖੇ ਹਮੇਸ਼ਾ ਹੀ ਉਹ ਖਿੜਦੇ ਰਹਿੰਦੇ ਨੇ। ਕਦੇ ਵੀ ਉਹਨਾਂ ਦੇ ਮੱਥੇ ਤੇ, ਉਹਨਾਂ ਦੇ ਚਿਹਰੇ ਤੇ ਕਦੇ ਵੀ ਕੋਈ ਦੁੱਖ ਦੀ ਤਕਲੀਫ ਨਹੀਂ ਦਿਸ ਜਾਂਦੀ। ਤੇ ਬਾਬਾ ਨੰਦ ਸਿੰਘ ਦੇ ਚਰਨਾਂ 'ਚ ਬੇਨਤੀ ਕੀਤੀ ਤੇ ਬਾਬਾ ਨੰਦ ਸਿੰਘ ਨੇ ਅੱਗੋਂ ਉਹਨੂੰ ਜਵਾਬ ਦਿੱਤਾ ਕਿ ਕੀਰਤਨ ਦੀ ਜਿਹੜੀ ਦਾਤ ਤੇ ਗੁਰਬਾਣੀ ਦੀ ਨਿਤਨੇਮ ਦੀ ਸੇਵਾ ਦੀ ਇਹ ਕਿਸੇ ਵਿਰਲੇ ਨੂੰ ਹੀ ਪ੍ਰਾਪਤ ਹੁੰਦੀ ਆ। ਇਹ ਕਮਾਈਆਂ ਕੀਤੀਆਂ ਹੁੰਦੀਆਂ ਨੇ ਉਹਨਾਂ ਦੇ ਪਿਛਲੇ ਜ਼ਮਾਨੇ ਦੀਆਂ, ਜਿਹੜੇ ਅੱਜ ਗੁਰਬਾਣੀ ਦੇ ਨਾਲ ਜੁੜੇ ਹੋਏ ਹਨ, ਸੱਚੇ ਪਾਤਸ਼ਾਹ ਜੋੜ ਕੇ ਰੱਖਿਆ, ਜਿਨ੍ਹਾਂ ਦੇ ਘਰਾਂ ਦੇ ਵਿੱਚ ਕੀਰਤਨ ਹੁੰਦਾ, ਜਿਨ੍ਹਾਂ ਦੇ ਘਰਾਂ ਵਿੱਚ ਬਾਣੀ ਪੜ੍ਹੀ ਜਾਂਦੀ ਹੈ, ਉਹ ਵਡਭਾਗੀ ਪਰਿਵਾਰ ਹਨ ਜਿਨ੍ਹਾਂ ਦੇ ਘਰੇ ਅੰਮ੍ਰਿਤ ਵੇਲੇ ਦੀ ਦਾਤ ਪਰਮਾਤਮਾ ਨੇ ਆਪ ਬਖਸ਼ੀ ਹੈ। ਸੋ ਸਾਧ ਸੰਗਤ ਜੀ, ਕੋਸ਼ਿਸ਼ ਕਰਿਆ ਕਰੋ, ਕੀਮਤੀ ਸਵਾਸ ਪਰਮਾਤਮਾ ਨੇ ਸਾਨੂੰ ਦਿੱਤੇ ਹਨ, ਇਹਨਾਂ ਕੀਮਤੀ ਸਵਾਸਾਂ ਨੂੰ ਨਾ ਗਵਾਈਏ ਬਿਰਥਾ, ਜੋ ਕਿ ਜਿੰਨੇ ਵੀ ਸਵਾਸ ਸਾਡੇ ਕੋਲ ਰਹਿਣਗੇ ਕੋਈ ਨਹੀਂ ਜਾਣਦਾ ਸਾਧ ਸੰਗਤ ਕਿੰਨੇ ਸਵਾਸ ਹਨ, ਕਿਉਂਕਿ ਪਰਮਾਤਮਾ ਹੀ ਜਾਣਦਾ ਹੈ ਕਿੰਨੇ ਸਵਾਸ ਦੇ ਕੇ ਸੰਸਾਰ ਵਿੱਚ ਸਾਨੂੰ ਭੇਜਿਆ ਹੈ। ਸੋ ਰਹਿੰਦੇ ਸਵਾਸਾਂ ਵਿੱਚ, ਰਹਿੰਦੀ ਜ਼ਿੰਦਗੀ ਦੇ ਵਿੱਚ ਜਿੱਥੇ ਵੀ ਸਮਾਂ ਮਿਲੇ ਆਪ ਜੀ ਨੂੰ ਸੰਗਤ ਕਰਨ ਦਾ, ਸੰਗਤ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਪਰਿਵਾਰ ਦੇ ਜਿੰਨੇ ਮੈਂਬਰ ਇਹਨਾਂ ਦੇ ਰਿਸ਼ਤੇਦਾਰ ਉਹ ਸਾਰੇ ਜਿਹੜੇ ਮੇਰੇ ਅਤੀ ਸਤਿਕਾਰਯੋਗ ਵੀਰ ਪ੍ਰੇਮ ਸਿੰਘ ਬਿੱਟੂ ਵੀਰ ਜੀ, ਜਤਿੰਦਰ ਵੀਰ ਜੀ, ਕਰਮਜੀਤ ਜੀ, ਇਹ ਸਾਰੇ ਹੀ ਦਾਸ ਨੂੰ ਪਿਆਰ ਵੀ ਕਰਦੇ ਨੇ। ਮੇਰੀ ਸਤਿਕਾਰਯੋਗ ਭੈਣਾਂ ਸੀਮਾ ਭੈਣ ਦੀ ਤੇ ਅਮਨਦੀਪ ਭੈਣ ਤੋਂ, ਇਹ ਸਾਰੇ ਹੀ ਇਹਨਾਂ ਪਾਸੋਂ ਪਰਿਵਾਰਾਂ ਵੱਲੋਂ ਦਾਸ ਨੂੰ ਪਿਆਰ ਮਿਲਦਾ ਹੈ, ਹੋਰ ਸੰਗਤਾਂ ਪਾਸੋਂ ਹੀ ਪਿਆਰ ਮਿਲਦਾ ਹੈ। ਤੇ ਇਸੇ ਤਰ੍ਹਾਂ ਇਹ ਪਰਿਵਾਰ ਜੁੜੇ ਹਨ ਤਾਂ ਹੀ ਇਹ ਦੂਜਿਆਂ ਨੂੰ ਜੋੜਦੇ ਹਨ। ਸੋ ਰਹਿਮਤਾਂ ਬਖਸ਼ਿਸ਼ਾਂ ਕਰਨ ਮੇਰੇ ਵੀਰ ਹਰਮਨਜੀਤ ਸਿੰਘ ਦੇ ਪਰਿਵਾਰ ਤੇ ਗੁਰਸਿੱਖੀ ਜੀਵਨ ਨਾਮਦਾਨ ਬਖਸ਼ਿਸ਼ਾਂ ਕਰਨ, ਬੱਚਿਆਂ ਨੂੰ ਵੀ ਗੁਰਮਤਿ ਦੀ ਦਾਤ ਅਕਾਲ ਪੁਰਖ ਸਾਹਿਬ ਬਖਸ਼ਿਸ਼ ਕਰਨ। ਸੋ ਦਾਸ ਕੋਈ ਭੁੱਲ ਚੁੱਕ ਹੋਏਗੀ ਸੋ ਆਪ ਸੰਗਤ ਗੁਰੂ ਰੂਪੋਂ ਸੋ ਮਾਫੀ ਬਖਸ਼ਿਸ਼ ਕਰਨੀਆਂ। ਆਓ ਸਾਧ ਸੰਗਤ ਜੀਓ, ਗੁਰੂ ਰੂਪ ਹੋ ਕੇ ਆਨੰਦ ਸਾਹਿਬ ਜੀ ਦੇ ਜਾਪ ਕਰੇ, ਜੋ ਕਿ ਸਾਰਿਆਂ ਦੀ ਹਾਜ਼ਰੀ ਲੱਗ ਜਾਵੇ।
ਰਾਗ ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪੁਰੀਆਂ ਸ਼ਬਦ ਗਾਵਣ, ਸ਼ਬਦੋ ਤਾ ਗਾਓ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ। ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰਥ ਸੁਆਮੀ ਸੋ ਕਿਉ ਮਨੁ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਾਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸਾਥ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋ, ਜਿਸ ਦੀਆਂ ਹੈ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ ਕਲਾ ਜਿਤ ਕਰ ਧਾਰਿਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁ ਜਿਨ ਕੋ ਸੇ ਨਾਮ ਹਰ ਕੇ ਲਾਗੇ। ਕਹੈ ਨਾਨਕ ਤੇ ਸੁਖ ਹੋਆ ਤਿਤ ਕਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗਿਓ ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਪੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਜ਼ੂਰ। ਕਰਮੀ ਆਪੋ ਆਪਣੀ, ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਨਾਨਕ ਕੇਤੀ ਛੁਟੀਆਂ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਤੂੰ ਠਾਕੁਰ
ਵਾਹਿਗੁਰੂ।
ਜੀਉ ਪਿੰਡ।